ਅੱਜ ਤੁਹਾਨੂੰ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋ ਰਹੀ Statue of Liberty ਵਾਲੀ ਕੋਠੀ ਦਿਖਾਉਂਦੇ ਆ। ਨਕੋਦਰ ਦੇ ਬਜਵਾ ਖੁਰਦ ਪਿੰਡ ਦੇ ਵਿੱਚ ਇਹ ਕੋਠੀ ਬਣੀ ਹੋਈ ਹੈ, ਜਿਹਦੇ ਉੱਪਰ Statue of Liberty ਬਣਿਆ ਹੋਇਆ ਹੈ। ਸਰਦਾਰ ਸੰਤੋਖ ਸਿੰਘ ਹੋਣਾ ਦੇ ਵੱਲੋਂ ਬੜੀ ਰੀਝ ਦੇ ਨਾਲ ਇਹ ਕੋਠੀ ਤਿਆਰ ਕਰਵਾਈ ਜਾ ਰਹੀ ਹੈ, ਜਿਹਦੇ ਉੱਪਰ Statue of Liberty ਬਣਾਇਆ ਗਿਆ ਹੈ। ਸਰਦਾਰ ਸੰਤੋਖ ਸਿੰਘ ਹੋਣਾ ਦੇ ਦੋ ਪੁੱਤ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਆਸਟ੍ਰੇਲੀਆ ਅਤੇ ਦੂਜਾ ਕੈਨੇਡਾ ਦੇ ਵਿੱਚ ਰਹਿੰਦਾ ਹੈ। ਆਸਟ੍ਰੇਲੀਆ ਰਹਿੰਦੇ ਪੁੱਤ ਦੀ ਰੀਝ ਸੀਗੀ ਕਿ ਜਦੋਂ ਕੋਠੀ ਤਿਆਰ ਹੋਵੇ ਤਾਂ ਉਹਦੇ ਉੱਪਰ Statue of Liberty ਬਣਾਇਆ ਜਾਵੇ, ਜਿਸ ਕਾਰਨ ਸੰਤੋਖ ਸਿੰਘ ਹੋਣਾ ਦੇ ਵੱਲੋਂ Statue of Liberty ਬੜੀ ਰੀਝ ਦੇ ਨਾਲ ਤਿਆਰ ਕਰਵਾਇਆ ਗਿਆ ਹੈ। ਇਸ ਸਟੈਚੂ ਨੂੰ ਬਣਾਉਣ ਦੇ ਲਈ ਲਗਭਗ ਢਾਈ ਤੋਂ ਤਿੰਨ ਲੱਖ ਰੁਪਏ ਦਾ ਖਰਚਾ ਆਇਆ ਹੈ ਔਰ ਚਾਰ ਤੋਂ ਪੰਜ ਮਹੀਨੇ ਦਾ ਸਮਾਂ ਲੱਗਾ ਹੈ ਇਸ ਸਟੈਚੂ ਨੂੰ ਬਣਾਉਣ ਦੇ ਵਾਸਤੇ। ਲਗਭਗ ਪੰਦਰਾਂ ਫੁੱਟ ਇਸ ਦੀ ਹਾਈਟ ਹੈ। ਕਾਰੀਗਰਾਂ ਦੇ ਵੱਲੋਂ ਬੜੀ ਰੀਝ ਦੇ ਨਾਲ ਇਸ ਸਟੈਚੂ ਨੂੰ ਤਿਆਰ ਕਰਵਾਇਆ ਗਿਆ ਹੈ। ਹੁਣ ਇਹ ਕੋਠੀ ਪੂਰੇ ਪਿੰਡ ਦੇ ਵਿੱਚ ਸਭ ਤੋਂ ਉੱਚੀ ਨਜ਼ਰ ਆਉਂਦੀ ਹੈ। ਜਿੱਥੇ ਪਿੰਡ ਦੇ ਲੋਕ ਇਸ ਸਟੈਚੂ ਨੂੰ ਦੇਖਣ ਦੇ ਵਾਸਤੇ ਕੋਠੀ ਦੇ ਵਿੱਚ ਆ ਰਹੇ ਨੇ, ਉੱਥੇ ਹੀ ਬਾਹਰੋਂ ਲੰਘਦੇ ਲੋਕ ਵੀ ਸਟੈਚੂ ਦੇਖ ਕੇ ਕੋਠੀ ਦੇ ਵਿੱਚ ਆ ਕੇ ਇਸ ਸਟੈਚੂ ਦੇ ਨਾਲ ਜਿੱਥੇ ਫੋਟੋਆਂ ਖਿਚਾ ਰਹੇ ਨੇ, ਉੱਥੇ ਹੀ ਇਸ ਕੋਠੀ ਨੂੰ ਬੜਾ ਪਸੰਦ ਕੀਤਾ ਜਾ ਰਿਹਾ ਹੈ। ਤਿੰਨ ਮੰਜ਼ਲਾ ਇਹ ਕੋਠੀ ਤਿਆਰ ਕਰਵਾਈ ਜਾ ਰਹੀ ਹੈ। ਇਹ ਪੁੱਤਾਂ ਦੀ ਮਿਹਨਤ ਹੈ, ਜਿਨ੍ਹਾਂ ਨੇ ਬਾਪ ਦਾ ਸੀਨਾ ਚੌੜਾ ਕੀਤਾ ਹੈ। ਵੈਸੇ ਇਹ ਸਟੈਚੂ ਅਮਰੀਕਾ ਦੇ ਨਿਊਯਾਰਕ ਦੇ ਵਿੱਚ ਬਣਿਆ ਹੋਇਆ ਹੈ, ਜਿਸ ਨੂੰ ਫਰਾਂਸ ਦੇ ਵੱਲੋਂ ਅਮਰੀਕਾ ਨੂੰ ਤੋਹਫੇ ਵਜੋਂ ਭੇਟ ਕੀਤਾ ਗਿਆ ਸੀ। ਪਰ ਅੱਜਕੱਲ ਪੰਜਾਬ ਦੇ ਵਿੱਚ ਇਸ ਸਟੈਚੂ ਦਾ ਬਹੁਤ ਕਰੇਜ ਦੇਖਿਆ ਜਾ ਰਿਹਾ ਹੈ। ਪੰਜਾਬ ਦੇ ਬਹੁਤ ਸਾਰੇ ਘਰਾਂ ਦੀਆਂ ਛੱਤਾਂ ਦੇ ਉੱਪਰ, ਕੋਠੀਆਂ ਦੇ ਉੱਪਰ Statue of Liberty ਨਜ਼ਰ ਆ ਰਿਹਾ ਹੈ।
ਵੀ ਜੀ ਅਸੀਂ ਤਰਨਤਾਰਨ ਤੋਂ ਅੰਮ੍ਰਿਤਸਰ ਵਾਲੇ ਰੋਡ 'ਤੇ ਜਾਂਦੇ ਸੀਗੇ ਅਤੇ ਬਾਬਾ ਬੁੱਢਾ ਸਾਹਿਬ ਸੀਗਾ, ਉੱਥੇ ਅਖੰਡ ਪਾਠ ਰੱਖਣਾ ਸੀ। ਉਹਦੇ ਕਰਕੇ ਅਸੀਂ ਤਾਂ ਤਰਨਤਾਰਨ ਤੋਂ ਗੱਡੀ ਕੱਢੀ ਤਾਂ ਥੋੜ੍ਹੀ ਬਾਟ ਜਾ ਕੇ ਅਤੇ ਇੱਕ ਸਾਈਡ ਨੂੰ ਸੀਗਾ। ਮੁੰਡੇ ਦੇ ਜਾਂਦੇ ਜਾਂਦੇ ਨਿਗਾਹ ਪੈ ਗਿਆ, ਕਹਿੰਦਾ ਚੱਲ ਦੇਖ ਲੈਂਦੇ ਡੈਡੀ, ਪਸੰਦ ਲੱਗਦੀ। ਮੈਂ ਕਿਹਾ ਚਲੋ ਉੱਥੇ ਜਾ ਕੇ ਦੇਖ ਲੈਂਦੇ ਹਾਂ। ਉੱਥੇ ਜਾ ਕੇ ਦੇਖੀ, ਕਹਿੰਦਾ ਵੀ ਮੇਰੇ ਬਹੁਤ ਪਸੰਦ ਆ। ਉੱਤੇ ਚੜ੍ਹ ਕੇ ਕਹਿੰਦਾ ਵੀ ਕਿੱਦਾਂ ਕਰਨੀ? ਮੈਂ ਕਿਹਾ ਬਣਾ ਲਓ। ਬਸ ਆਉਂਦੇ ਅਸੀਂ ਦੂਜੇ ਦਿਨ ਫੋਨ ਕੀਤਾ, ਮਿਸਤਰੀ ਸੱਦ ਕੇ ਸ਼ੁਰੂ ਕਰ ਦਿੱਤੀ।
ਇਹ ਕਿੰਨੇ ਚਿਰ ਚ ਬਣੀ, ਕਿੰਨੀ ਲੰਬੀ ਆ ਇਹ ਤੇ ਕਿੰਨਾ ਕੁ ਖਰਚਾ ਆ ਗਿਆ?
ਖਰਚਾ ਜੀ ਇਹ 'ਤੇ ਆ ਗਿਆ ਢਾਈ ਤੋਂ ਤਿੰਨ ਦੇ ਵਿੱਚ ਬਣ ਗਈ ਇਹ, ਤਿੰਨ ਕੁ ਦੇ ਲਾਗੇ ਚਲੇ ਜਾਂਦਾ। ਅਤੇ ਬਾਕੀ ਦੂਜੀ ਗੱਲ ਇਹ ਹੈ, ਪੰਦਰਾਂ ਫੁੱਟ ਰੇਂਜ ਹੈ ਇਹਦੀ। ਅਤੇ ਬਾਕੀ ਆਹਾ ਹੁਣ ਤੁਹਾਨੂੰ ਪਤਾ ਹੀ ਆ ਵੀ ਸਾਢੇ ਕੁ ਤਿੰਨ ਤਿੰਨ ਢਾਈ ਤਿੰਨ ਦੇ ਲਾਗੇ ਜਾਂਦਾ।
ਕੀ ਕਹਿੰਦੇ ਆ ਜੀ ਫਿਰ ਪਿੰਡ ਲੋਕ ਦੇਖ ਕੇ?
ਲੋਕਾਂ ਨੇ ਕਿਹੜਾ ਕੰਮ ਪੈਣ ਦੇ ਕਹਿੰਦੇ ਹੁੰਦੇ ਵੀ ਕਿ ਨਾਨੀ ਖੜ੍ਹੀ ਕਰ ਦਿੱਤੀ, ਕੁੜੀ ਖੜ੍ਹੀ ਕਰ ਦਿੱਤੀ। ਅਤੇ ਜਿਹੜੇ ਬੁਲਾਵੇ ਦੇਖਦੇ ਉਹ ਦੇਖਣ ਆਉਂਦੇ ਆ, ਤੈਨੂੰ ਪਤਾ ਪਿੰਡ ਵਾਲੇ ਦਾ ਭੈਣ ਚੋਦ ਅੱਗੇ ਇੱਕ ਦੂਜੇ ਨੂੰ ਟਿੱਚਰਾਂ ਕਰਦੇ।